ਬੈਠੀ ਰਹਿੰਦੀ ਹੋਵੇ ਜਿਵੇਂ ਕੁੱਕੜੀ ਕੜੋਕ ਤੇ ਬੈਠੀ ਹੁੰਦੀ।
ਆ ਵੇ ਆ ਵੇ ਕੰਮ ਕਰ ਆ ਪੈਸੇ ਦਿੱਤੇ ਹਾਂਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਆ?
ਮੇਰੇ ਵੱਜ ਗਿਆ ਸਾਰੇ
ਤੇ ਆ ਵੱਡੀਆਂ ਆਪਣੀਆਂ ਅਲਮਾਰੀਆਂ ਬਣ ਚੁੱਕੀਆਂ ਤੇ ਟਾਈਮ ਥੋੜਾ ਰਹਿ ਗਿਆ ਮਤਲਬ 10-15 ਦਿਨ ਹੀ ਰਹਿ ਗਏ ਸੋ ਇਸੇ ਕਰਕੇ ਵੇਲੋ ਬਣਦੇ ਆ ਸਾਰੀ।
ਹੂੰ
ਹਜੇ ਆ ਫਿਨਿਸ਼ਿੰਗ ਇਹਦੀ ਰਹਿੰਦੀ ਆ ਸਾਰੀ ਕਰਨ ਵਾਲੀ। ਤੇ ਆ ਕੁੜੀਆਂ ਆ ਚੁੱਕੀਆਂ ਇੱਕ ਕੁੜੀ ਵਿੱਚ ਲੁਕੀ ਹੋਈ ਆ।
ਹੂੰ ਹੂੰ ਨਹੀਂ ਆਉਂਦਾ ਭਾਵੇਂ ਸਾਹ ਗੁੰਮ ਹੋਏ ਮੋਟੋ ਜੀ ਉਹਦੀ ਤਾਂ ਮੂੰਹ ਧੜਕਣ ਤੇਜ਼ ਹੋ ਜਾਂਦੀ ਆ।
ਤੇ ਉਹਦੀ ਮਾਂ ਤੇ ਗਈ ਆ। ਸੋ ਅੱਜ ਇਹਨਾਂ ਨੂੰ ਇਹਨਾਂ ਦੀਆਂ ਅਲਮਾਰੀਆਂ ਵੱਖ-ਵੱਖ ਇਹਨਾਂ ਨੂੰ ਆਪਦੇ ਆ ਵੇ ਆ ਵੇ
ਆਹੋ। ਨਹੀਂ ਬੈਠੀ ਰਹਿੰਦੀ ਹੋਵੇ ਜਿਵੇਂ ਕੁੱਕੜੀ ਕੜੋਕ ਤੇ ਬੈਠੀ ਹੁੰਦੀ।
ਦੀਦੀ ਨਹੀਂ ਨੇਰਾ।
ਤੇ ਵੇਖ ਲਓ ਅਜੇ ਆ ਆ ਵੇਖੋ ਸਿੰਪਲ ਸੋਬਰ ਦੱਸਿਓ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ। ਲੈਟ ਦੀ ਇਧਰੋਂ ਵਿਖਾਈਏ।
ਸਿੰਪਲ ਸੋਬਰ ਹੀ ਆਪਾਂ ਤਾਂ ਬਣਾਈਆਂ।
ਤੇ ਬਸ ਇਹਨਾਂ ਦੀ ਸਾਰੇ ਡੂੰਘੀਆਂ ਬਹੁਤ ਜ਼ਿਆਦੀਆਂ ਬਣਾਈਆਂ ਉਰੇ ਆਵਣ
ਹਾਂ ਡੂੰਗੀਆਂ ਵਿਖਾ ਕਿੰਨੀਆਂ ਬਣਾਈਆਂ।
ਇੱਧਰ ਇਹ ਕਿੰਨੀਆਂ ਜ਼ਿਆਦਾ ਡੂੰਘੀਆਂ ਬਣਾਈਆਂ ਇਹ- ਇਹਨਾਂ ਚ ਲਮਾ
ਗੁੱਗੂ ਲੰਮੇ ਪੈ ਗਿਆ ਵਿੱਚ।
ਆ ਵੇ
ਇੰਨਾ ਬੰਦਾ ਵੜ ਸਕਦਾ ਵਿੱਚ ਹਾਂ
ਇਹ ਡੂੰਘੀਆਂ
ਇੱਕ ਬਕਸਾ ਮੈਨੂੰ ਚਾਹੀਦਾ ਮੇਰੇ ਬਕਸੇ ਦੇ ਨਾਮ ਲਿਖਿਆ ਜਾਵੇ ਅਮਨ ਦਾ ਬਕਸਾ।
ਜਾ ਗਾ ਲਫੇੜੇ
ਨੋ ਵੇ
ਹਾਂ ਚਾਹੀਦਾ ਤੂੰ ਫੇੜ ਨਾ ਖਾ ਲਈ ਇੱਕ ਬਕਸਾ ਮੇਰਾ।
ਨਾ ਖਾਣੇ ਆ ਇਹਦੇ ਚ ਅਸੀਂ ਸਾਰੀਆਂ ਆਪਦੀਆਂ ਰਜਾਈਆਂ ਰਜਾਈਆਂ ਰੱਖਾਂਗੇ
ਨਹੀਂ ਜੀ ਉਹ ਉੱਪਰ ਉੱਪਰ ਰੱਖਾਂਗੇ ਰਜਾਈਆਂ ਕਿਉਂਕਿ ਰਜਾਈਆਂ ਤਰਾਈਆਂ
ਭੈਣ ਜੀ ਰਜਾਈਆਂ ਨਹੀਂ ਉੱਤੇ ਰੱਖਣੀਆਂ ਹੁਣ ਸਿਆਲ ਆ ਨਾ ਹੁਣ ਕੱਢਣੀਆਂ ਉਹ ਐ ਹੋਏ ਥੱਲੇ ਹੀ ਰੱਖੀਆਂ ਜਾਣੀਆਂ ਵਾਰ-ਵਾਰ ਉੱਤੇ ਕੌਣ ਚੜੂਗਾ?
ਹਾਂ
ਫਿਰ ਉੱਤੇ ਜ- ਦਰੀਆਂ ਦੁਰੀਆਂ ਉਹ ਸਾਰਾ ਕੁਝ ਕੰਬਲ ਕੰਬਲ ਦਰੀਆਂ ਸਾਰਾ ਕੁਝ ਉੱਪਰ ਰੱਖ
ਉੱਤੇ ਉਹ ਸਮਾਨ ਰੱਖਾਂਗੇ ਜਿਹੜਾ ਆਪਾਂ ਨਹੀਂ ਹਾਂ ਵਰਤਣਾ ਜਿਵੇਂ ਉੱਤੋਂ ਪਰਦੇ
ਇੱਕ ਤਾਂ ਦੱਸਦੇ ਆ ਕੋ ਲੱਗ ਜਾਣੇ ਆ ਗਰੂਫ ਲੋਅਰ ਚ ਲੱਗ ਜਾਣੇ ਆ ਤੇ ਇੱਕ ਤੇ ਸ਼ੀਸ਼ਾ
ਲਾਂਗੇ
ਸੀਸਾ ਲੱਗ
ਲੱਗ ਜਾਣਾ ਬਹੁਤ ਸੋਹਣਾ ਟਾਈਮ ਬਣ ਜਾਊਗਾ। ਮਤਲਬ ਆਦੇ ਉੱਪਰ ਤੇ ਵੇਖ ਲਓ ਉੱਤੇ ਛੱਤ ਸਾਡਾ ਬੁਰਾ ਹਾਲ ਹੀ ਆ। ਸੋ ਉਸ ਨੂੰ ਇਗਨੋਰ ਕੀਤਾ ਜਾਵੇ। ਜੋ ਵੀ ਤੇਰਾ ਕਿਹੜਾ ਵਾ ਤੇਰਾ ਆ ਕਾਰਨਰ ਤੁਹਾਡਾ ਚਾਰਾਂ ਭੈਣ ਭਰਾਵਾਂ ਦਾ ਆ ਆ ਤੁਹਾਡੀ ਅਲਮਾਰੀ ਬਸ।
ਇਹ ਤੂੰ ਦਿਖਾਈ ਉਹਨਾਂ ਨੂੰ।
ਬਸ
ਇੱਕ ਮੇਰਾ।
ਪ੍ਰਾਪਤ ਵਿੱਚ ਵੀ ਵੜ ਜਾਂਦੀ ਆ ਹਮ, ਐਵੇਂ ਹੀ ਕੁਛ ਨਹੀਂ ਲੱਗਾ ਇਹਨੂੰ ਸਾਰਾ ਕੁਝ ਲੱਗਾ ਵਾ
ਆ ਵਾਲਾ ਮੇਰਾ ਜਿਹਨੂੰ ਕੁਛ ਨਹੀਂ ਲੱਗਾ ਇਹ ਮੇਰਾ। ਆ ਮੇਰਾ ਹਾਂ
ਮੈਂ ਵੀ ਬਹਿ ਜਾਣਾ ਮੈਂ ਵੀ ਬਹਿ ਜਾਣਾ
ਚੱਲ ਜਾ ਬਹਿ ਕੇ ਖਾ ਲਈ ਚੱਲ।
ਲੋਕ ਲੱਗ ਗਏ।
ਲੈ। ਇੰਨੇ ਇੰਨੇ ਵੱਡੇ ਬਣਾਏ ਆ ਇਹਨਾਂ ਦਾ ਸਮਾਨ ਜਿੰਨਾ ਮਰਜ਼ੀ ਹਰ ਸੀਜ਼ਨ ਦਾ ਸਮਾਨ।
ਜਵਾਕ ਨੇ ਇੱਥੇ ਲੁਕ ਜਿਆ ਕਰਨਾ ਜਵਾਕਾਂ ਨੇ।
ਚੱਲ ਤੇਰਾ ਉੱਤੇ ਚੱਲ ਤੂੰ ਚੱਲ ਉੱਤੇ
ਈਵਨ ਕੀ ਇਹਨਾਂ ਦੇ ਬੈਗ ਵੀ ਇਹਦੇ ਵਿੱਚ ਹੀ ਸਮੇਟੇ ਜਾਣਗੇ।
ਈਵਨ ਕਿੱਥੋਂ ਸਿੱਖਿਆ ਤੂੰ?
ਜਿੱਥੋਂ ਤੁਸੀਂ ਸਿਖਾਇਆ।
ਹਾਂ
ਹਾਂ
ਇੱਕ ਵਰਡ ਸਿੱਖ ਲਿਆ ਇੰਗਲਿਸ਼ ਦਾ।
ਮੰਮੀ ਨੂੰ ਮੈਂ ਕਿਹਾ ਘਟਾ ਜਾ ਇਹਨਾਂ ਦੇ ਕਾਕਿਆ ਛਾਕਿਆ ਤੇ
ਇਹਨਾਂ ਨੂੰ ਚੱਕਣ ਦਾ ਚੇਤਾ ਭੁੱਲ ਗਿਆ ਤੇ ਇਹ ਸਾਰੇ ਹੀ ਵਿਚਾਰੇ ਜਦੋਂ ਵੇਖੇ ਭੁੱਲ ਸਾਰੇ ਹੀ
ਚਲੋ ਕੋਈ ਨਹੀਂ ਇਹ ਚੀਜ਼ਾਂ ਜਦ ਬਾਕੀ ਖਲਾਰਾ ਕੀ ਪਾਈਏ ਤੁਹਾਨੂੰ ਦਿਖਾਉਣੇ ਆ ਇੰਨਾ ਵੀ ਜ਼ਿਆਦਾ ਖਲਾਰਾ ਪੈ ਗਿਆ ਇਹਨਾਂ ਆਜੋ ਨਾਲ ਦੀ ਨਾਲ ਤੁਹਾਨੂੰ ਦਿਖਾਉਣੇ ਆ ਤੁਸੀਂ ਆਪ ਹੈਰਾਨ ਹੋਵੋਗੇ
ਇਹ ਤਾਂ ਇੱਕ ਬਕਸੇ 'ਚ ਆਪਾਂ ਵਾੜ ਦੇਣੇ।
ਹਾਂ ਇੱਕੋ ਬਕਸੇ ਚ ਵਾੜਦੇ ਨੇ ਤੁਸੀਂ ਹਾਂ ਆ ਵੇਖੋ ਬਿਸਤਰੇ ਸਾਡੇ ਬਾਹਰ ਹੀ ਪਏ।
ਉੱਪਰਲੇ 'ਚ ਵਾੜ ਦੇਣੇ ਨਿੱਕੀ ਘੋੜੀ ਲਿਆ ਕੇ ਨਾ
ਦੇਖੋ।
ਹਾਂਜੀ ਵੀਰੇ।
ਇਹ ਕੱਪੜਾ ਮਾਰਕੀਟ ਆ।
ਇਹ ਚਲੋ ਤੁਸੀਂ ਕੋਣਾ ਇੰਨਾ ਗੰਦ ਪਾਇਆ ਗੰਦ ਹੁਣ ਕੀ ਕਰੀਏ? ਅਲਮਾਰੀਆਂ ਤਾਂ ਹੁਣ ਉਹ ਖਰਾਬ ਸੀ ਤੇ ਉਹ ਜਦੋਂ ਪੱਟ ਬੈਠੇ ਸਾਰਾ ਸਟਾਕ ਬਾਹਰ ਆ ਚੁੱਕਾ ਸਾਰਾ ਟੋਟਲੀ ਤੇ ਇਹ ਅੱਜ ਆਪਾਂ ਸਾਰਾ ਇਹ ਚੱਕ ਕੇ ਅਲਮਾਰੀਆਂ ਨੂੰ ਸਬਮਿਟ ਕਰ ਦੇਣਾ। ਸੋ ਜਿਸ ਦੇ ਨਾਲ ਇਹ ਕਮਰਾ ਖਾਲੀ ਹੋ ਜਾਊਗਾ। ਆਹ ਵੇਖੋ।
ਇਹ ਆਪਣਾ ਰੂਮ ਆ ਉਹ ਆਪਣੀ ਮੰਮੀ ਤੇ ਮੈਂ ਪਾਲੇ ਦੀ ਕੁੜੀ। ਇੱਧਰ ਆ ਵੀ ਆ ਵੀ ਅਸੀਂ ਲਿਆਂਦੇ ਸੀ ਆ ਮਤਲਬ ਕਿ ਜਿਹੜੇ ਹੁੰਦੇ ਆ। ਤੇ ਇਹ ਸਾਰੇ ਹੁਣ ਕੰਮ 'ਚ ਲੈਣੇ ਵੇਖ ਲਓ ਕਿੰਨਾ ਜ਼ਿਆਦਾ ਖਲਾਰਾ ਆ।
ਰੈਕ। ਤੇ ਅੱਜ ਸਾਰਾ ਸਮੇਟਣਾ ਅਸੀਂ।
ਅੱਜ ਸਾਰਾ ਸਮੇਟ ਲੱਗੇ ਸੋ ਸੋ ਨਾਲ ਦੀ ਨਾਲ ਤੁਸੀਂ ਵਲੌਗ ਵੇਖਿਓ ਤੇ ਵਿਆਹ ਦੇ ਫਿਰ ਕੰਮ ਨਿਬੇੜੇ ਜਣੇ ਆ ਰਾਤਾਂ ਨੂੰ।
ਅੱਜ ਸਾਰੀ ਰਾਤ ਅਸੀਂ ਇਸੇ ਕੰਮ ਤੇ ਆ।
ਆਪਣੇ ਘਰੇ ਪਲੰਬਰ ਦਾ ਕੰਮ ਕੀਤਾ ਇਸ ਬੰਦੇ ਨੇ ਕੀਤਾ ਸਾਰੀ ਫਿਟਿੰਗ ਜੋ ਪੱਟ ਪੁੱਟ ਕੇ ਸਹੀ ਕੀਤੀ ਤੇ ਇਸੇ ਬੰਦੇ ਨੇ ਕੀਤੀ ਬੜਾ ਦੁੱਖ ਹੋਇਆ ਇਹਨੂੰ ਟਾਈਮ ਬੜਾ ਲੱਗਾ ਪਰ ਇਹਨੇ ਲੱਭ ਕੇ ਨੁਕਸ ਜਿੱਥੋਂ ਲੀਕੀਆਂ ਸ਼ੀਕੀਆਂ ਸਭ ਕੁਝ ਓਕੇ ਕਰਤੀਆਂ ਤੇ ਫਿਟਿੰਗ ਐ ਕਰਤੀ ਪਾਈਪਾਂ ਇੱਕ ਵੀ ਨਹੀਂ ਬਾਹਰ।
ਬਾਥਰੂਮ ਵਗੈਰਾ ਸਾਡੇ ਵੇਖ ਲਿਓ ਬਾਅਦ ਚ। ਹਾਂ
ਇਹ ਤੁਹਾਡਾ ਅਸੀਂ ਬਹੁਤ ਸ਼ੁਕਰੀਆ ਕਰਦੇ ਤੇ ਅਸੀਂ ਦਿਲੋਂ ਵਧੀਆ ਲੱਗਾ ਸ਼ਾਹ ਨਾਲ ਡੀਲ ਕਰਕੇ ਅਸੀਂ ਦਿਲੋਂ ਨਹੀਂ
ਹਾਂਜੀ ਹਾਂਜੀ।
ਸਾਨੂੰ ਬਹੁਤ ਤਸੱਲੀ ਬਖਸ਼
ਤਾਂ ਗਿਆ ਸ਼ਾਹ ਦਾ ਨੰਬਰ ਦੱਸ ਦੇ ਯਾਰ।
ਆਪਣਾ ਨੰਬਰ ਜੀ ਬਿਆਸੀ ਛੇ ਬਿਆਲੀ ਅਠਾਨਵੇਂ ਇੱਕ ਚਾਲੀ।
ਹਾਂ ਤੇ ਇਹ ਕਿਸੇ ਵੀ ਤਰ੍ਹਾਂ ਦਾ ਕੰਮ ਕਰ ਦਿੰਦੇ ਆ ਕੋਠੀਆਂ ਕੂਠੀਆਂ ਉਹ ਤਾਂ ਤੁਹਾਡਾ ਨਾਰਮਲ ਕੰਮ ਹੈ ਨਾ ਇੱਥੇ ਬਹੁਤ ਤਕੜੀ ਫਿਟਿੰਗ ਕੀਤੀ ਸੋ ਆਪਣੇ ਨੇੜੇ ਤੋਂ ਮੌਕਾ
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ ਹਾਂਜੀ।
ਤਸੱਲੀ ਬਖਸ਼ ਕੰਮ ਆ ਸਾਡੇ ਏਰੀਏ 'ਚ ਵਧੀਆ
ਪਲੰਬਰ ਦਾ ਕੰਟੈਕਟ ਨੰਬਰ ਜ਼ਰੂਰ ਰੱਖੋ ਤੇ ਇਹਨੂੰ ਸੱਦੋ ਤੇ ਕੰਮ ਕਰਾ ਲਓ ਤੇ ਥੈਂਕ ਯੂ
ਹਾਂਜੀ ਹਾਂਜੀ। ਹਾਂਜੀ ਬਿਆਸੀ ਛੇ ਬਿਆਲੀ ਅਠਾਨਵੇਂ ਇੱਕ ਚਾਲੀ।
ਹਾਂਜੀ ਠੀਕ ਹੈ ਜੀ
ਹਾਂਜੀ thank you
82 ਛੇ 46 ਤੇ ਕਰ ਨਹੀਂ ਜਾਣਾ ਨਾ ਵੀ
ਆਹ ਤੇ ਤੂੰ ਚਲੀ ਜਾਣਾ ਵਾ।
ਤੇ ਮੈਂ ਉਤਰਨ ਲੱਗੀ ਆ ਫਿਰ ਆਪੇ ਰੱਖ ਲਓ ਸਾਰਾ ਕੁਝ ਆਪਦਾ।
ਸਾਨੂੰ ਪਤਾ ਦਸ ਦਿਨ ਜਿਹੜੇ ਆਏ ਨੇ ਬੰਦੇ ਦਾ ਕੰਮ ਕਰ। ਹਾਂ ਪੈਸੇ ਦਿੱਤੇ ਕੰਮ ਵਾਲੀਏ
ਮੇਰੇ ਵੱਜ ਗਿਆ ਸਾਰੇ ਆਏ ਬੜੇ ਵੱਜ ਕੰਮ ਵਾਲੇ ਕੀ ਪੈਸੇ ਦਿੱਤੇ ਦੱਸੀ ਹੋ ਜਾ ਪਰੇ ਵਾਹ ਉਹ ਉਹ ਤੁਸੀਂ ਦੇ ਦੱਸੇ ਉਹ ਜਾ ਪਰੇ ਤੁਸੀਂ ਆਪਦੇ ਲਾਲਚ ਨੂੰ ਕਰਨ ਲੱਗੇ ਵਿਆਹੀ ਜਾਵੇ ਸਾਡੇ ਘਰੋਂ ਚਲੀ ਜਾਵੇ ਹਾਲ ਹੈ ਵਾਹ ਐਵੇਂ ਚੱਲ ਇੱਥੋਂ ਵਾਹ।
ਤੇਰਾ ਵਿਆਹ ਨਹੀਂ ਕਰਨ ਲੱਗੇ ਆਈਗਾ ਹਨਾ ਗੁਰਦੀਪ ਤੇਰਾ ਵਿਆਹ ਨਹੀਂ ਕਰਨ ਲੱਗੇ ਕੰਨਿਆਦਾਨ ਤੇਰਾ ਕੰਨਿਆਦਾਨ ਨਹੀਂ ਕਰਨ ਲੱਗੇ ਤੇਰਾ। ਹਾਂ ਹੁਣ ਵੀ ਕਹਿੰਦੀ ਮੇਰਾ ਇੱਕ ਖਾਨਾ ਤੇ ਬੋਕਰ ਚੱਲ ਆਲੇ ਕੱਪੜੇ ਲੈ ਹਟ ਚੱਲ ਚੜੋ
ਐਵੇਂ ਕਿਵੇਂ ਚੱਲ ਜਾ
ਖਾਣਾ ਭਾਲਦੀ ਆ ਦੋ ਤਿੰਨ ਅਲਮਾਰੀਆਂ ਦੇ ਦੇਣੀਆਂ ਹਜੇ ਇਹਨੂੰ ਖਾਣਾ ਭਾਲਦੀ ਹੈ।
ਹਾਂ
ਹਾਂ
ਮੈਨੂੰ ਤਾਂ ਇੱਥੇ ਖਾਣਾ ਚਾਹੀਦਾ ਆਹ ਵਾਲਾ ਖਾਣਾ ਮੇਰਾ
ਕਮਲੀਏ
ਇੱਥੇ ਬਣਾ ਦਈਏ ਤੇਰਾ ਲੰਮੀ ਪੈ ਜੀ ਵਿੱਚ।
ਕੁੜੀਆਂ ਤਾਂ ਰਾਜਿਆਂ ਨੇ ਨਹੀਂ ਰੱਖੀਆਂ ਤੂੰ ਕਿੰਨੇ ਖੇਤ ਦੀ
ਵਾਹ ਪੈ ਜੂ ਮੈਂ ਹਾਂ
ਓ ਵਾਓ ਤੁਸੀਂ ਕਿੱਡੀ ਸੋਹਣੀ ਗੱਲ ਕੀਤੀ ਵਾਓ ਦਿਲ ਜਿੱਤ ਲਿਆ ਤੁਸੀਂ ਮੇਰਾ ਵਾਓ।
ਤੂੰ ਰਹਿਣ ਦੇ ਵੱ-
ਜੋ ਵੀ ਹੈਗਾ ਵੇਖੀ ਹਜੇ ਤੇਰੇ ਆਰ ਪਾਰ ਲੰਘਦਾ।
ਇਹ ਕੀ ਆ?
ਡਰਿੱਲ ਚੱਕੀ ਫਿਰਦੀ ਐ।
ਹਾਂ ਤੇ ਤੇਰੇ ਆਰ ਪਾਰ ਹੀ ਲੰਘਣਾ ਵਾ
ਇਹ ਬੰਦੂਕ ਲਈ ਤੂੰ ਕਿਤੇ
ਮੇਰੇ ਹਾਲੇ ਕਾਹਦੇ ਲੁਕੀ ਜਾਂਦੀ ਫਿਰ?
ਓਏ ਓਏ ਓਏ
ਆਏ। ਖੁੱਬਿਆ ਹੀ ਖੁੱਬਿਆ ਹੀ ਖੁੱਬਿਆ ਹੀ ਵੱਜਿਆ ਹੀ।
ਮੈਂ ਵੀ ਆਈ ਕਲਾਈ
ਇਹਨੇ ਸਾਹ ਚੜ ਜਾਣਾ ਵੇਖੀ ਤੂੰ। ਇਧਰ ਓ ਮਾਈ ਗॉड ਮਨਦੀਪ ਸਿੰਘ
ਮਾਨੀ ਵੇਲਾ।
ਮੰਨੀ ਵੇਖ ਲਾ।
ਟਿਕਾ ਨਹੀਂ ਹੈਗਾ ਇਹਨੂੰ।
ਹਾਏ ਤੂੰ ਤਾਂ ਗੱਡੀ ਚਲਾਈ ਜਾਂਦੀ ਵਾਹ ਤੈਨੂੰ ਗੱਡੀ ਵੀ ਚਲਾਉਣੀ ਵਾਹ। ਇੰਡੀਆ 'ਚ ਨਹੀਂ ਆਣ ਕੇ ਚਲਾਉਂਦੀ ਫਿਰ ਰਾਹ 'ਚ ਛੱਡ ਆਉਂਦੀ ਜਿੱਥੇ ਚਲਾਉਂਦੀ ਆ।
ਉਹ ਤੇ ਜਾਮ ਲਾਏ ਹੁੰਦੀ ਹੈ।
ਹਾਂ ਉੱਥੇ ਜਾਮ ਲਾ ਕੇ ਗੱਡੀ ਖਲਾਰ ਹੁੰਦੀ ਗੁਰਦੀਪ ਨੂੰ ਨਾਲ ਲੈ ਕੇ ਗੁਰਦੀਪ ਨੂੰ।
ਹੋਰ ਕੀ ਮੈਂ ਨਹੀਂ ਅੜ ਕੇ ਨੂੰ ਮੰਨੇ ਜਾਣਾਗਾ
ਇਹ ਤੇ ਗੱਲਾਂ ਨਾ ਕਰੀ ਜਾ ਮੈਂ ਇੱਥੇ ਖੜੀ ਸਮਾਨ ਲਿਆਓ ਚੱਕ ਚੱਕ ਕੇ ਰਖਾ ਰਖਾਉਣਾ ਵਾਹ ਲੈ ਜੇ ਰਖਾਉਣਾ ਤੇ ਇੱਥੇ ਸਮਾਨ ਲੈ ਕੇ ਆਓ ਛੇਤੀ ਦਵਾ ਦਵਾ ਵਾਹ
ਉਧਰ ਹੀ ਕਿੱਥੇ ਚੜਾਈ ਹੋਈ ਵਿਆਹ ਵਾਲੀ। ਉਹ ਵੇ ਕਿੱਥੇ ਚੜਾਈ ਹੋਈ। ਮੰਨੀ ਉਧਰ ਆ ਵੇ ਉਧਰ ਕਿੱਥੇ ਚੜਾਈ ਹੋਈ।
ਲਿਆਉਣੇ ਆ।
ਇਹ ਸਮਾਨ ਸਾਰੀਆਂ ਅਲਮਾਰੀਆਂ 'ਚ
ਮੈਂ ਨੱਚਣ ਡਈ ਉੱਤੇ ਚੜ ਕੇ ਮੈਨੂੰ ਚਾਅ ਹੀ ਇੰਨਾ ਚੜਿਆ ਪਿਆ।
ਉਧਰ ਇਹ ਅਲਮਾਰੀਆਂ ਭਰਤੀਆਂ ਖਚਾ ਖਚ ਕਰਤੀਆਂ। ਇੱਧਰ ਵੇਖ ਇਹ ਇੱਧਰ ਵੇਖ ਤੇ ਸਮਾਨ ਆਪਦਾ ਇੱਧਰ ਟਿਕਾ ਕੇ ਰੱਖਿਆ ਸੀ ਪਹਿਲੇ। ਆਪਦੇ ਕੰਬਲ ਜੰਬਲ ਬਹੁਤ ਵੱਡੀਆਂ ਅਲਮਾਰੀਆਂ ਵੇ ਮੰਨੀ।
ਨਹੀਂ ਇੱਥੇ ਨਹੀਂ ਰੱਖੇ ਆ ਇੱਧਰ ਆ ਅਲਮਾਰੀ ਵੇਖ ਮੇਰਾ ਇੱਕ ਪੇਟੀ ਦਾ ਸਾਰਾ ਸਮਾਨ ਦੋ ਖਾਨਿਆਂ 'ਚ ਰੱਖਦਾ ਉਹ ਵੇਖ ਮੈਂ।
ਇੱਕ ਇੱਕ ਪੇਟੀ ਦਾ ਸਮਾਨ ਵਾਕਈ ਇੱਕ ਇੱਕ ਦੋ ਦੋ ਖਾਨਿਆਂ 'ਚ ਰੱਖਿਆ ਜਾਂਦਾ ਇੱਕ ਪੇਟੀ ਦਾ ਆਹ ਇੰਨੇ ਵੱਡੇ ਬਣਾਏ ਟੂ ਬਿਗ
ਦੋ ਦੋ ਖਾਨਿਆਂ 'ਚ ਸਮਾਨ ਸਾਂਭਦੀ ਪਈ ਆ ਮੈਂ ਵੇਖ।
ਇੱਧਰ
ਆ ਚੱਲ ਸਾਂਭੀ ਚੱਲ ਨਿਕਲਣਾ ਹੀ ਆ, ਇੱਕ ਦਿਨ ਤੇ ਜਾਣਾ ਹੀ ਪੈਣਾ 10 ਦਿਨ ਤੇਰੇ ਉਹ ਜਾ ਇੱਧਰ ਦੇਖ ਲੈ
ਉਹ ਤੂੰ ਜਾ ਪਰੇ। ਤੂੰ ਨਹੀਂ ਮੈਨੂੰ ਕੱਢ ਸਕਦਾ ਮੈਂ ਆਵਦੀ ਮਰਜ਼ੀ ਨਾਲ ਜਾਊਂ ਤੇ ਜਾਊਂ।
ਉਹ ਤਾਂ ਤੈਨੂੰ ਜੋਰਾਂ ਵਾਲੇ ਲੈ ਜਾਣਗੇ ਉਹ ਕਹਿੰਦੇ ਹੁੰਦੇ ਨਾ ਮੰਨੀ ਉਹੀ ਗਾਣਾ ਮੰਨੀ ਕਿਹੜਾ ਗਾਣਾ ਚੱਲਦਾ ਹੁੰਦਾ ਵਾ?
ਐਵੇਂ ਜੋਰਾ ਜੋਰਾ ਵਾਲੇ ਵੀ ਮੇਰੀ ਮਰਜ਼ੀ ਤੋਂ ਬਗੈਰ ਨਹੀਂ ਲਿਜਾ ਸਕਦੇ
ਸਾਡਾ ਕਾਹਦਾ ਜ਼ੋਰ ਬਾਬਲਾ।
ਉਹ ਭਰਾ ਜੀ ਸਮੇਂ ਗਏ ਜਦੋਂ ਜ਼ੋਰ ਨਹੀਂ ਸੀ ਚੱਲਦਾ ਹੁਣ ਜੋਰਾਂ ਵਾਲੇ ਵੀ ਮੇਰੀ ਮਰਜ਼ੀ ਤੋਂ ਬਗੈਰ ਨਹੀਂ ਲਿਜਾ ਸਕਦੇ।
ਹਾਂ ਤੇ
ਚੱਲ
ਹੈਂ।
ਘਰ ਵਾਲਾ ਵੀ ਪਤਲਾ ਹੋਣਾ ਵਿਚਾਰਾ।
ਹਾਂ
ਹੂੰ। ਇਹ ਥੋੜੀ।
ਪਰ ਕੋਈ ਨਹੀਂ ਅਗਲਿਆਂ ਨੇ ਲੱਤਾਂ ਬਾਹਾਂ ਦੇ ਵਿੱਚ ਗੱਡੀ ਮਾਰੀ ਚੱਲ ਚੱਲ ਚੱਲੀਏ ਆ। ਰੌਲਾ ਪਾਇਆ ਇੱਥੇ ਆ।
ਐਵੇਂ ਚੱਲ ਇੱਥੇ ਐਵੇਂ ਚੱਲ ਐ ਨੀ ਕੋਈ ਲਿਜਾ ਸਕਦਾ ਮੈਨੂੰ। ਮੇਰੀ ਮਰਜ਼ੀ ਨਾਲ।
ਕਹ ਛਿੱਤਰਾਂ ਦੀ ਕਮੀ ਰਹਿੰਦੀ ਤੈਨੂੰ ਛਿੱਤਰਾਂ ਦੀ ਹਰ ਵੇਲੇ ਪੈਂਦੇ ਰਹਿਣ ਤੈਨੂੰ ਤੇ ਫੇਰ ਤੂੰ ਸੂਤ ਰਹਿਣਾ ਵਾ। ਮੇਰੇ ਲੈ ਅੱਖਾਂ ਕੱਢ ਮੂੰਹ ਤੋਂ ਵੀ ਉਹ ਤੋਂ ਵੀ ਠੋਕਣੀਆਂ ਤੇਰੇ ਮੱਝਾਂ। ਤਾਂ ਵਿਗੜਿਆ ਆ ਇਹ। ਇਹਨੂੰ ਕੋਈ ਸੁਧਾਰਨ ਵਾਲਾ ਹੀ ਨਹੀਂ ਟੱਕਰਿਆ ਇਹਨੂੰ ਕੋਈ। ਹਾਂ ਇੰਨੇ ਦਿਨਾਂ ਦਾ ਕਿਹਾ ਸਫਾਈ ਕਰਾ ਲਓ ਕਰਾ ਲਓ। 10 ਦਿਨ ਰਹਿ ਗਏ ਨੇ ਤਾਂ ਤੁਹਾਡਾ ਕੰਮ ਤੁਹਾਡਾ ਫੇਰ ਨਹੀਂ ਕੋਈ ਹੋਇਆ। ਜੇ ਕੋਈ ਵੇਲਡ ਵਾਲਾ ਵਾ ਤਾਂ ਉਹ ਇਹਦੇ ਢੂਏ 'ਚ ਵੜ ਜਾਂਦਾ ਵਾ। ਦੂਜਿਆਂ ਕਿਸੇ ਦੀ ਆਖੀ ਗੱਲ- ਗੱਲ ਮੰਨਣੀ ਨਹੀਂ ਕੀ ਕਰਨੀ ਨਹੀਂ
ਹੁਣ ਬਿਲਡ ਵਾਲੇ ਦਾ ਕੀ ਰਹਿ ਗਿਆ?
ਕੀ ਉਹਨੂੰ ਮੈਂ ਕਿਹਾ ਸੀ ਆਹ ਦੋ ਚਾਦਰਾਂ ਉਹਦੇ ਤੇ ਪਾ ਦੇ ਤੇ ਸਾਰਾ ਸਮਾਨ ਤੇ ਪਿਆ ਰਵੇ ਨਾ
ਨਹੀਂ ਪਵਾਉਣੀਆਂ ਹਟਾਤਾ ਵਾ ਲੱਗ ਗਿਆ ਆਪਦੇ ਕੰਮ ਤੇ ਉਹਨੇ ਹਫਤਾ ਆਉਣਾ ਉਹਨੇ।
ਆਉਣਾ ਨਹੀਂ ਹਫਤਾ ਹੁਣ ਤੇਰਾ।
ਹਟਾਤਾ ਉਹਨੂੰ ਆ ਹਟਾਤਾ ਉਹਨੂੰ ਆ।
ਕੀ ਆ ਮੱਝਾਂ ਦੇ ਕੁੰਡੇ ਉਹਨੇ ਉਧਰ ਸਾਰਾ ਕੁਝ ਰੱਖਿਆ ਸੀ ਉਹ ਨਹੀਂ ਜੋੜ ਕੇ ਦਿੱਤੇ।
ਕੋਈ ਨਹੀਂ ਫਿਰ ਤੂੰ ਵੀ ਆਪਦੇ ਆ ਜਾ ਬੂਹਾ ਜਿਹਾ ਬਣਵਾਉਣ ਲੱਗ ਗਈ ਇੱਕ ਦਿਨ ਬੂਹੇ ਨੂੰ ਲਵਾਤਾ ਐਵੇਂ ਹੀ ਫਾਲਤੂ।
ਇਹ ਬੂਹਾ ਲਾਉਣਾ ਨਹੀਂ ਸੀਗਾ।
ਫਾਲਤੂ ਚੀਜ਼ਾਂ ਤੇ ਤੂੰ ਕਰਾਈ ਜਾਨੀ ਨਹੀਂ ਕੰਮ।
ਮੈਂ ਕਰਾਈ ਜਾਨੀ ਆ।
ਯਾ ਕੌਣ ਤੋੜ ਗਿਆ?
ਨਹੀਂ ਤੋੜਨੇ ਕਿੰਨੇ ਆ ਵੱਡਾ ਡਰਾਈਵਰੀ ਨੂੰ ਬਣ ਜਾਂਦਾ ਵਾ। ਲੋਕਾਂ ਨੂੰ ਤਾਂ ਰਾਤ ਨੂੰ ਨਹੀਂ ਦੀਦਾ ਤੇ ਤੈਨੂੰ ਤਾਂ ਦਿਨੇ ਨਹੀਂ ਦੀਦਾ ਹੈਗਾ।
ਮੰਮੀ ਇਹ ਤਾਂ ਨੁਕਸਾਨ ਕੀਤਾ ਹੀ ਕੀਤਾ ਸਕਾਰਪੀਓ ਦੇ ਉਹ ਪਿੱਛੋਂ ਲਾਈਟਾਂ ਵੀ ਭੰਡੀ ਫਿਰਦਾ ਇਹ ਇਹਨੂੰ ਪੁੱਛ ਕਿੱਥੋਂ ਟੁੱਟ ਕੇ ਆਈਆਂ।
ਇਹ ਤੇਰੇ ਤੁਹਾਡੇ ਮੁੰਡੇ ਨੇ ਤੋੜ ਗਏ ਪਹਿਲੇ ਦਿਨ ਹੀ।
ਇਹ ਤੂੰ ਤੋੜੀਆਂ ਸਾਰਾ ਕੁਝ ਇਹਨੇ ਹੀ ਤੋੜਿਆ ਮੰਮੀ ਵੇਖ।
ਨਹੀਂ ਹੁਣ ਮੈਨੂੰ ਉਹ ਵੀ ਵੇਖ ਲੈਣ ਦੇ।
ਹਾਂ
ਨਹੀਂ ਆ ਦਿਨੇ ਦਿਨੇ ਹੀ ਨਰਾਤਾ ਹੋਇਆ ਰਹਿੰਦਾ ਤੈਨੂੰ। ਵੀ ਕਿਸੇ ਵੇਲੇ ਕੰਮ ਚਾਹੀਦਾ ਨਹੀਂ ਜੇ ਕਿਸੇ ਤੋਂ ਟੁੱਟ ਜਾਂਦੀ ਤਾਂ ਤੂੰ ਅਗਲਿਆਂ ਦਾ ਜੀਣਾ ਹਰਾਮ ਕਰ ਛੱਡਣਾ ਸੀ
ਕਿੰਨੇ ਦੀ ਇੱਕ ਸ਼ੀਟ ਆ?
1500 ਦੀ।
ਤੇ ਹਾਂ ਤੇ ਹੁਣ 1500 ਭਰ। ਲਿਆ 1500 ਰੁਪਿਆ
ਨਹੀਂ ਵੀ ਦਿਨ ਚੜ੍ਹੇ ਆਇਆ ਤੂੰ ਤੜਕੇ ਤਾਂ ਨਹੀਂ ਉੱਥੇ ਗਾ ਅੱਧੀ ਰਾਤ ਤੁਰਿਆ ਫਿਰਦਾ ਸੀਗਾ।
ਆਏ ਆਪਾਂ ਸਾਰਾ ਚੱਕ ਲੱਕੜ ਦਾ ਤਾਂ ਉਹਨਾਂ ਨੂੰ ਚਾਹੀਦਾ।
ਮੁੜ ਕੇ ਬਣ ਜਾਂਦਾ ਵੱਡਾ ਸਿਆਣਾ ਸਾਰਿਆਂ ਦੇ ਅੱਗੇ ਜਾ ਜਾ ਕੇ। ਨਹੀਂ ਹੁਣ ਆਹ ਤੇ ਆਹ ਕਾਹਦੇ ਚ ਮਾਰੀ ਆ?
ਉਹ ਛੱਡ ਵੇਖ
ਆਹ ਕਾਹਦੇ ਚ ਮਾਰੀ ਆ? ਇੱਧਰਲੀ ਵੀ ਤੋੜੀ ਆ ਤੇ ਉਹ ਵੀ ਤੋੜੀ ਆ।
ਪਹਿਲਾਂ ਦੀ ਆ।
ਪਹਿਲਾਂ ਵੀ ਕਿਸੇ ਪੱਲੇ ਭੂਤ ਨੇ ਤੋੜ ਕੇ ਇੱਥੇ।
ਹਾਂ ਪਹਿਲਾਂ ਦੇ ਭੂਤ ਨੇ ਤੋੜ ਗਏ।
ਵੀ ਕੰਮ ਕਰਕੇ ਤਾਂ ਪੋਲੇ ਜੀ ਆਉਣ ਨੂੰ ਖਿਸਕ ਜਾਂਦਾ ਵੀ ਮੇਰਾ ਕਿਹੜਾ ਕਿਸੇ ਨੇ ਨਾਂ ਲੈਣਾ ਵਾ।
ਮੰਮੀ ਬੋਲਣ ਨਾਲ ਕੁਛ ਨਹੀਂ ਹੋਣਾ ਉਹ ਪਈ ਆ ਉਹ ਵਿਕਟ ਜੀ ਪਲਾਸਟਿਕ ਦੀ ਫੜ ਇਹ ਡਿ- ਕਿੱਟੇ ਸੇਕ ਇਹਨੂੰ ਕਿਵੇਂ ਪਤਾ ਲੱਗੇ। ਉਹਵੇ ਸਾਹਮਣੇ ਡੱਬਾ ਪਿਆ ਆਹ ਡੱਬੇ ਦੇ ਵਿੱਚ ਹੀ ਪਾਇਆ
ਅਲਮਾਰੀਆਂ ਵੀ ਬਾਹਰ ਕੱਢ ਦਿੱਤੀਆਂ ਗਈਆਂ।
ਇਹਦੇ ਵਿੱਚ ਪਾਇਆ ਵੀ ਸਾੜਨ ਵਾਲਾ ਹੀ ਆ
ਠੀਕ ਆ ਨਾ?
ਹਾਂ ਉੱਥੇ ਰੱਖ ਇਹ ਸ਼ਾਮ ਨੂੰ
ਕਿਉਂ? ਸਮਾਨ ਕਢਾਈ ਜਾਂਦੇ ਆ ਪਿੰਜਰੇ ਬਣਾ ਦਿੱਤੇ ਗਏ ਇੱਥੇ।
ਕੀ ਕਰਨ ਵਾਲੇ ਅਲਮਾਰੀਆਂ?
ਲਓ ਜੀ ਲਓ। ਹਮ।
ਕੁਛ ਨਹੀਂ ਕਰਨਾ ਅਲਮਾਰੀਆਂ ਤਾਂ ਇੱਥੇ ਹੀ ਰਹਿਣੀਆਂ ਇਹ।
ਦਾਣਾ ਵੀ ਬਾਹਰ ਕੱਢ ਕੇ ਉਧਰਲੇ ਪਾਸੇ ਚਲੋ ਜਿੱਥੇ ਲੈ ਜਾਣਾ ਚਾਹੀਦਾ।
ਦਾਣੇ ਲਈ ਥਾਂ ਹੈ ਨਹੀਂ ਕਿਤੇ ਵੀ।
ਉਹ ਸ਼ੈੱਡ ਦੇ ਪਰਲੇ ਪਾਸੇ।
ਉੱਥੇ ਨਹੀਂ ਤੇਰਾ ਕੋਈ ਸੂਤਗਾ ਉਧਰੋਂ ਵੀ ਵਾਛੜ ਉੱਤੇ ਆ ਜਾਵੇ ਤੇ ਇੱਧਰੋਂ ਵੀ ਵਾਛੜ ਉੱਤੇ
ਉਹ ਸ਼ੈੱਡ ਦੇ ਪਰਲੇ ਪਾਸੇ ਵਧੀਆ ਥਾਂ।
ਉੱਥੇ ਪਹਿਲਾਂ ਲੱਕੜ ਤਣਾਉਣੇ ਆ।
ਆ ਜਾਵੇ ਹਾਂ
ਜਿਹੜੀ ਉਹ ਬਾ- ਬਾਰੀ ਜੀ ਆ।
ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਨਗਰ ਕੀਰਤਨ ਤੇ ਆਪਣਾ ਟਰੈਕਟਰ ਲੱਗਾ ਸੀ। ਪਰਚੀ ਪਾਉਂਦੇ ਹੁੰਦੇ ਪਿੰਡ ਵਾਲੇ ਤੇ ਆਪਣਾ ਵੀ ਕੁਦਰਤੀ ਤੌਰ ਤੇ ਨਾਂ ਨਿਕਲਿਆ ਸੀ। ਸੋਹਣਾ ਬਣਾਇਆ ਸੀ ਟਰੈਕਟਰ ਆਪਾਂ। ਚੈੱਕ ਕਰੋ। ਠੀਕ ਆ। ਓਕੇ ਰਿਪੋਰਟ ਹਾਂ ਮਾਇਆ ਲਾ ਮਾਈ ਲੋ ਮਾਈ ਲੋ ਆਇਆ। ਇਹ ਮਾਈ ਲੋ ਆਇਆ ਸਾਡਾ। ਮਾਈਲਾ ਹੇ ਮਾਈਲੂ ਥੋੜਾ ਜਿਹਾ ਬੂਹਾ ਆਪਾਂ ਨੂੰ ਥੋੜਾ ਜਿਹਾ ਉੱਚਾ ਕਰਨਾ ਪੈਣਾ ਨਾਰਮਲ ਜਿਹਾ।
ਪਿਛਲੀ ਗੱਲ ਤਾਂ ਮੈਨੂੰ ਦੱਸੀ ਨਹੀਂ
ਲੱਕੜ ਵਾਲੇ ਵੀ ਆਏ ਹੋਏ ਨੇ ਇਹੋ ਹੀ ਰਹਿ ਗਏ ਬਸ ਕੱਲੇ ਤੇ ਰੰਗ ਵਾਲੇ।
ਬਸ ਅਸੀਂ ਵੀ ਜਲਦ ਜਾ ਰਹੇ ਹਾਂ।
ਜਲਦ ਜਾ ਰਹੇ ਆ। ਲਓ ਜੀ ਧੁੰਦ ਤੇ ਠੰਡ ਵਾਹਵਾ ਹੋ ਗਈ ਨਾ ਅੱਜ ਵਾਹਵਾ ਜਿਵੇਂ।
ਨਹੀਂ ਠੰਡ ਹੈ ਨਹੀਂ ਬਈ ਅੱਜ।
ਠੰਡੀ ਜੀ ਠੰਡੀ ਜੀ ਹਵਾ ਵੱਜਦੀ।
ਹਵਾ ਜੀ ਜਿਹੜੀ ਚੱਲਦੀ ਹੈ ਨਾ ਇਹ ਕੰਮ ਖਰਾਬ।
ਹਾਂ ਤੇ ਆਹ ਕਮਰੇ ਦਾ ਹਾਲ ਵੇਖ ਲਓ ਤੁਸੀਂ। ਆ ਪੜਤੀ ਸੀ। ਤੇ ਆਹ ਰੰਗ ਨਹੀਂ ਯਾਰ ਬਣੀ ਗੱਲ ਰੰਗ ਹੋਰ ਕਰਨਾ ਇੱਥੇ ਹੁਣ। ਰੰਗ ਹੀ ਗਲਤ ਕਰਤਾ ਇਹਨਾਂ ਨੇ। ਚਾਹ ਪੀਂਦੇ ਹੋਏ ਨੌਜਵਾਨ ਗੱਭਰੂ।
ਸੁੰਡੀ ਰੰਗਾ ਰੰਗ ਕਰਦਾ
ਹੋਰ ਸੁੰਡੀ ਰੰਗਾ ਵਾਕਿਆ। ਉਹ ਅੱਜ ਆ ਸ਼ੀਸ਼ੇ ਵਾਲੇ ਨੂੰ ਲਾ ਫੋਨ ਪਹਿਲਾਂ ਹੀ।
ਬਈ ਮੈਂ ਗੱਲ ਦੱਸਾਂ ਨਾ ਪਵਾ ਇਹ ਸ਼ੀਸ਼ਾ ਨਾ ਪਵਾ। ਜੇ ਅੱਜ ਸ਼ਾਮ ਨੂੰ ਵੀ ਆਉਂਦਾ ਨਾ ਕੱਲ੍ਹ ਨੂੰ ਸੁਬਾਹ ਕਾਲੇ ਖਰਾਬ ਕਰੇ ਬਈ ਖਰਾਬ ਕਰ ਦੇਣਾ ਸ਼ੀਸ਼ਾ। ਮੈਂ ਤਾਂ ਕਹਿੰਦਾ ਵਧੀਆ ਹੋਇਆ ਉਹ ਜਿਵੇਂ ਲੰਘੀ ਟੱਪੀ ਜਾਂਦੇ ਨਾ ਨਿਕਲਣ ਲੱਗੇ ਪਰੇ ਬੱਲੇ ਲਾਉਣੇ ਪੈਣੇ ਸ਼ੀਸ਼ਾ ਪਾ ਕੇ ਵੀ।
ਆ ਆ ਨਵੀਂ ਇਹਨੇ ਮੋਲਡਿੰਗ ਇਹ ਇਹਦੇ ਅਕੋਰਡਿੰਗ ਡਿਜ਼ਾਈਨ ਦੇਖਾਂ ਕਿੰਨਾ ਕੁ ਜੱਚਦਾ।
ਹਾਂਜੀ ਹਾਂਜੀ ਸਾਰਾ ਪਾਣੀ ਮੇਰੇ ਪੈਣਾ ਇਹ ਰਹਿੰਦੇ ਆ ਸਾਰਾ
ਹਾਂਜੀ ਹਾਂ। ਤੇ ਹਾਏ ਹਾਏ ਕਿੱਡੀ ਬੁੜੀ। ਹਾਏ ਹਾਏ ਵਿੱਚ ਦੀ ਫੋਨ ਦੇ ਵਿੱਚ ਆ ਗਈ। ਹਾਏ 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 ਚਲੋ ਜੀ ਆ ਬੈੱਡ ਬੁੱਡ ਇਹਨਾਂ ਨੇ ਆ ਵੇਖੋ ਕਿਵੇਂ ਗੰਦਾ ਆ। ਉਹ ਤਾਂ ਬਿੱਲੀ ਫਿਰਦੀ ਰਹੀ ਆ।
ਬਿੱਲੀ ਦੇ ਪੈਰੀ।
ਕੀੜੇ ਹੀ ਹੋਣੇ ਨਿੱਘੇ ਥਾਂ ਤੇ।
ਬਿੱਲੀ ਦੇ ਪੈਰੀ ਆ ਹੁਣ ਤਾਂ ਤੇਰਾ ਉਹ ਵੀ ਸਿਸਟਮ ਓਕੇ ਉਹ ਕਰ ਉਹਨੂੰ ਕੰਪਲੀਟ ਕਰ ਯਾਰ ਅੱਜ ਲੂਅਰ ਲਾਵਰ ਤੇਰੇ ਕੋ ਆਏ ਪਏ ਆਏ
ਹਾਂਜੀ ਹਾਂ ਮੈਂ ਉਹੀ ਕਰਨ ਲੱਗਾ ਬਈ ਇਹ ਹੁਣ ਮੈਂ ਅੱਜ ਕੰਪਲੀਟ ਇਹੀ ਕਰਕੇ ਫੇਰ ਹੀ ਰੱਖਣਾ ਮੈਂ ਇਹ ਕੰਪਲੀਟ ਕਰਕੇ ਫੇਰ ਇੱਧਰ ਰੱਖਣਾ ਬਾਈ ਜੀ ਭੋਰ ਦਿੱਤੇ ਆ ਟੁੱਟੇ ਨਹੀਂ ਤੁਸੀਂ ਭੋਰਤੇ ਆ।
ਉਹ ਟੁੱਟ ਜਾਣੇ ਭਰਾਵਾ ਨੁੱਕਰ ਜੀ ਭੁਰ ਗਈ ਉਹਦੀ। ਪਰ ਇਹ ਅੱਧਾ ਹੀ ਲੱਗਣੇ ਆ।
ਹਾਂਜੀ।
ਉਹ ਬਚ ਗਏ ਆ ਇਹ ਮੇਰੀ ਕਿਸਮਤ ਚੰਗੀ ਆ ਮੇਰੇ ਤੋਂ ਨੁਕਸਾਨ ਵੀ ਹੋ ਜੇ ਪਰ ਘਾਟੇ ਦਾ ਸੌਦਾ ਨਹੀਂ ਹੈਗਾ।
ਬਚਾ ਲਓ
ਪਰ ਹੋਇਆ ਤਾਂ ਮੇਰੇ ਹੱਥੋਂ ਹੀ ਆ।
ਸਹੀ ਆ ਕੋਈ ਨੀ। ਬਾਕੀ ਤੁਹਾਡਾ ਫਾਇਦਾ ਕਰਨ ਵਾਸਤੇ ਬੈਠੇ ਆ ਜੀ।
ਬਸ ਠੀਕ ਆ ਜਿਉਂਦੇ ਵਸਦੇ ਰਹੋ।
ਕੋਈ ਚੱਕਰ ਹੀ ਨਹੀਂ ਸਾਡਾ ਫਾਇਦਾ ਤੁਸੀਂ ਕਰਾਉਣਾ ਤੁਹਾਡਾ ਫਾਇਦਾ ਫਾਇਦਾ
ਮੈਂ ਥੈਂਕ ਯੂ ਮੈਂ ਟੈਨਸ਼ਨ ਵਾਲਾ ਜਦੋਂ ਆਹ ਅਲਮਾਰੀ ਬਣੀ ਨਾ ਤੁਸੀਂ ਫੇਰ ਵੇਖਣਾ ਇਹਨਾਂ ਦੇ ਕੰਮ। ਠੀਕ ਹੈ ਨਾ ਵਾਹ ਕਮਾਲ ਕਰਤਾ ਕਮਾਲ ਕਰਤਾ।
ਬੰਦੇ ਪਊ ਕੰਮ ਮਗਰ ਮੱਛਾਂ ਵਾਲੇ ਤੇ ਤੁਸੀਂ ਐ ਕਹਿਣਾ ਪੰਜ ਉਹ ਦੋ ਦਾ ਆਉਂਦੇ ਆ ਉਹ ਮੁੰਡੇ ਨੂੰ ਦਵਾਈ ਦਵਾਉਣ ਗਿਆ ਹੋਇਆ ਸੀ ਆਪਦੇ ਨੂੰ।
ਬੰਦੇ ਪੰਜ ਅੱਜ? ਉਹ ਦੋ ਲੱਗ ਗਏ? ਕੀ ਹੋਇਆ?
ਬੁਖਾਰ ਹੋਇਆ ਪਿਆ ਕਹਿੰਦਾ ਨਹੀਂ ਨਹੀਂ ਇਹ ਨਹੀਂ।
ਮੇਰਾ ਨਾਂ ਤਾਂ ਗਿਆ ਵੇ।
ਉਹ ਦੂਜਾ ਹੈ ਸ਼ਨੀ ਛੋਟਾ। ਜਿਹੜਾ ਹੈ ਸ਼ਨੀ ਉਹ ਛੋਟਾ ਸ਼ਨੀ
ਅੱਛਾ। ਠੀਕ ਆ ਠੀਕ ਆ। ਅੱਜ ਇਹਦਾ ਕੰਪਲੀਟ ਆ ਕਮਰੇ ਦਾ ਕੰਮ।
ਹਾਂਜੀ ਹਾਂਜੀ।